ਕੀ ਪੰਜਾਬ ਦੇ ਵਿੱਚ ਇੱਕ ਹੋਰ ਜ਼ਿਮਨੀ ਚੋਣ ਹੋਣ ਜਾ ਰਹੀ ਹੈ? ਕਿਹੜੇ ਐਮਐਲਏ ਦੀ ਕੁਰਸੀ ਜਾ ਰਹੀ ਹੈ ਐਮਐਲਏ ਵਾਲੀ, ਤੇ ਜਿਹਦੇ ਕਰਕੇ ਇੱਕ ਸੀਟ ਪੰਜਾਬ ਦੇ ਵਿੱਚ ਹੋਰ ਖਾਲੀ ਹੋਣ ਜਾ ਰਹੀ ਹੈ? ਪੰਜਾਬ ਦੇ ਵਿੱਚ ਤਰਨਤਾਰਨ ਜ਼ਿਮਨੀ ਚੋਣ ਦੇ ਨਾਲ ਨਾਲ ਇੱਕ ਹੋਰ ਜ਼ਿਮਨੀ ਚੋਣ ਦਾ ਪਿੜ ਬੱਝ ਰਿਹਾ। ਹਾਲਾਂਕਿ ਇੱਕ ਪਿੜ ਹੋਰ ਬੱਝਣ ਜਾ ਰਿਹਾ ਹੈ, ਜਿਹੜਾ ਪਹਿਲਾਂ ਹੀ ਬੰਨਿਆ ਹੋਇਆ ਹੈ, ਉਹਦੇ ਬਾਰੇ ਵੀ ਗੱਲ ਕਰਦੇ ਹਾਂ ਕਿ ਆਖਿਰਕਾਰ ਕਿਹੜੇ ਐਮਐਲਏ ਨੂੰ ਘਰ ਤੋਰਿਆ ਜਾ ਰਿਹਾ ਹੈ, ਕਿਹੜੇ ਐਮਐਲਏ ਦੀ ਕੁਰਸੀ ਜਿਹੜੀ ਹੈ ਉਹ ਖੋਈ ਜਾਣੀ ਹੈ। ਅੱਜ ਇੱਕ ਵੱਡਾ ਫੈਸਲਾ ਆ ਸਕਦਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਪਹਿਲਾਂ ਹੀ ਇੱਕ ਜ਼ਿਮਨੀ ਚੋਣ ਤਿਆਰ ਪਈ ਹੈ, ਜਿਹੜੀ ਕਿ ਤਰਨਤਾਰਨ ਵਿਧਾਨ ਸਭਾ ਹਲਕੇ ਦੀ ਹੈ, ਜੋ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਹੋਰਾਂ ਦੇ ਅਚਾਨਕ ਹੋਏ ਦੇਹਾਂਤ ਦੇ ਕਾਰਨ ਖਾਲੀ ਹੋ ਗਈ ਸੀ। ਪਰ ਇੱਕ ਜ਼ਿਮਨੀ ਚੋਣ ਆਮ ਆਦਮੀ ਪਾਰਟੀ ਦੇ ਐਮਐਲਏ ਦੀਆਂ ਆਪਣੀਆਂ ਕਰਤੂਤਾਂ ਕਰਕੇ ਖਾਲੀ ਹੋਣ ਜਾ ਰਹੀ ਹੈ ਸੀਟ, ਜਿੱਥੇ ਜ਼ਿਮਨੀ ਚੋਣ ਹੋ ਸਕਦੀ ਹੈ। ਇਹ ਕਿਹੜਾ ਹਲਕਾ ਹੈ, ਕੀ ਸਾਰਾ ਮਾਜਰਾ, ਇਹਦੇ ਬਾਰੇ ਗੱਲ ਕਰਦੇ। ਤੁਹਾਡੇ ਚੇਤਿਆਂ 'ਚ ਹੋਵੇ, ਅੱਜ ਤੋਂ ਲਗਭਗ ਦੋ ਦਿਨ ਪਹਿਲਾਂ ਤਰਨਤਾਰਨ ਦੀ ਅਦਾਲਤ ਦੇ ਵੱਲੋਂ ਇੱਕ ਅਹਿਮ ਤੇ ਇਤਿਹਾਸਕ ਫੈਸਲਾ ਸੁਣਾਇਆ ਗਿਆ ਸੀ, ਜਿਸ 'ਚ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ। ਉਹਨਾਂ ਦੇ ਬੜੇ ਸੰਗੀਨ ਇਲਜ਼ਾਮ ਨੇ, ਇੱਕ ਦਲਿਤ ਕੁੜੀ ਦੇ ਨਾਲ ਵਧੀਕੀ ਕਰਨ ਦੇ, ਜਿਹੜਾ ਜਿਨਸੀ ਉਹਨੂੰ ਤਸ਼ੱਦਦ ਕਰਨ ਦੇ ਜਿਹੜੇ ਇਲਜ਼ਾਮ ਨੇ, ਉਹਨਾਂ ਇਲਜ਼ਾਮਾਂ ਦੇ ਵਿੱਚ ਅੱਜ ਜਾਣੀ ਕਿ ਬਾਰਾਂ ਸਤੰਬਰ ਨੂੰ ਮਨਜਿੰਦਰ ਸਿੰਘ ਲਾਲਪੁਰਾ ਨੂੰ ਸਜ਼ਾ ਸੁਣਾਈ ਜਾ ਸਕਦੀ ਹੈ। ਤੇ ਜੇਕਰ ਉਹਨਾਂ ਤੇ ਲੱਗੀਆਂ ਧਾਰਾਵਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ 'ਚ ਅਜਿਹੀਆਂ ਧਾਰਾਵਾਂ ਨੇ ਜਿਨ੍ਹਾਂ ਦੇ ਵਿੱਚ ਸਜ਼ਾ ਹੀ ਘੱਟੋ ਘੱਟ ਤਿੰਨ ਸਾਲ ਦੀ ਹੋ ਸਕਦੀ ਹੈ। ਤਾਂ ਜਦੋਂ ਇਹ ਧਾਰਾ ਦੇ ਵਿੱਚ ਘੱਟੋ ਘੱਟ ਤਿੰਨ ਸਾਲ ਦੀ ਸਜ਼ਾ ਹੋਣ ਦੇ ਚਾਂਸ ਹੋਣ, ਤਾਂ ਫਿਰ ਸਵਾਲ ਉੱਠਦਾ ਕਿ ਕੀ ਪੰਜਾਬ ਦੇ ਵਿੱਚ ਇੱਕ ਹੋਰ ਜ਼ਿਮਨੀ ਚੋਣ ਆਏਗੀ? ਇਹ ਸਵਾਲ ਤਾਂ ਉੱਠਦਾ ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੀਆਂ ਹੁਕਮਾਂ ਦੇ ਅਨੁਸਾਰ ਜੇਕਰ ਕਿਸੇ ਵੀ ਲੋਕ ਸਭਾ, ਵਿਧਾਨ ਸਭਾ, ਵਿਧਾਨ ਪ੍ਰੀਸ਼ਦ ਦੇ ਮੈਂਬਰ ਨੂੰ ਘੱਟੋ ਘੱਟ ਦੋ ਸਾਲ ਦੀ ਸਜ਼ਾ ਹੋ ਜਾਂਦੀ ਹੈ ਤਾਂ ਉਸ ਦੀ ਵਿਧਾਨ ਸਭਾ ਵਾਲੀ ਕੁਰਸੀ ਜਿਹੜੀ ਹੈ ਉਹ ਖਾਲੀ ਹੋ ਜਾਂਦੀ ਹੈ, ਬਾਸ਼ਰਤ ਕਿ ਉਹਨੂੰ ਕੋਈ ਅਦਾਲਤ, ਉਚਲੀ ਅਦਾਲਤ ਰਾਹਤ ਨਾ ਦੇ ਦੇਵੇ। ਪਰ ਐਸੇ ਕੇਸਾਂ ਦੇ ਵਿੱਚ ਸਜ਼ਾ ਸਸਪੈਂਡ ਹੋਣ ਵਾਲਾ ਮਸਲਾ ਜਿਹੜਾ ਉਹ ਬਹੁਤ ਘੱਟ ਹੁੰਦਾ, ਕਿਉਂਕਿ ਆਮ ਆਦਮੀ ਪਾਰਟੀ ਦੇ ਦੋ ਵੱਡੇ ਲੀਡਰ ਇਸ ਸਮੇਂ ਇਸ ਚੀਜ਼ ਦਾ ਸਾਹਮਣਾ ਕਰ ਰਹੇ ਨੇ, ਜਿਸ 'ਚ ਡਾਕਟਰ ਬਲਬੀਰ ਸਿੰਘ ਨੇ ਤੇ ਅਮਨ ਅਰੋੜਾ ਨੇ, ਜਿਨ੍ਹਾਂ ਦੀਆਂ ਉਚਲੀਆਂ ਅਦਾਲਤਾਂ ਨੇ ਸਜ਼ਾਵਾਂ ਨੂੰ ਮੁਅੱਤਲ ਕੀਤਾ ਹੋਇਆ ਹੈ। ਪਰ ਐਸੇ ਸੰਗੀਨ ਅਪਰਾਧਾਂ ਵਾਲੇ ਕੇਸਾਂ ਦੇ ਵਿੱਚ ਉਚਲੀਆਂ ਅਦਾਲਤਾਂ ਜਿਹੜੀਆਂ ਨੇ ਉਹ ਸਜ਼ਾ ਨੂੰ ਮੁਅੱਤਲ ਨਹੀਂ ਕਰਦੀਆਂ। ਜੇਕਰ ਮਨਜਿੰਦਰ ਸਿੰਘ ਲਾਲਪੁਰਾ ਦੀ ਗੱਲ ਕੀਤੀ ਜਾਵੇ ਤਾਂ ਉਸਮਾ ਕਾਂਡ, ਜਿਹਦੇ ਵਿੱਚ ਪੈਲਸ ਦੇ ਵਿੱਚ, ਕਿਉਂਕਿ ਮਨਜਿੰਦਰ ਸਿੰਘ ਲਾਲਪੁਰਾ ਇੱਕ ਟੈਕਸੀ ਡਰਾਈਵਰ ਸੀ, ਇੱਕ ਪੈਲਸ ਦੇ ਵਿੱਚ ਗਏ ਹੋਏ ਸੀ ਕਿਸੇ ਵਿਆਹ ਸਮਾਗਮ ਦੇ ਵਿੱਚ ਆਪਣੀ ਟੈਕਸੀ ਲੈ ਕੇ, ਉੱਥੇ ਇੱਕ ਧੀ, ਦਲਿਤ ਧੀ, ਮਾਂ ਤੇ ਧੀ ਸੀਗੀਆਂ ਜਿਹੜੀਆਂ ਉਹ ਆਉਂਦੀਆਂ ਨੇ, ਉਹਨਾਂ ਦੇ ਨਾਲ ਬਦਤਮੀਜ਼ੀ ਕੀਤੀ ਜਾਂਦੀ ਆ। ਉਸ ਕੁੜੀ ਨੂੰ ਧੱਕੇ ਨਾਲ ਕਿਹਾ ਜਾਂਦਾ ਕਿ ਤੂੰ ਮੇਰੇ ਨਾਲ ਚੱਲ, ਤੇ ਉੱਥੋਂ ਰੌਲਾ ਪੈਂਦਾ, ਪੁਲਿਸ ਵਾਲੇ ਉਸ ਪੀੜਤ ਕੁੜੀ ਨੂੰ ਕੁੱਟਦੇ ਨੇ, ਤੇ ਇਹ ਮਾਮਲਾ ਬਹੁਤ ਵੱਡਾ ਬਣਦਾ। ਹੈਰਾਨੀ ਦੀ ਗੱਲ ਇਹ ਹੈ ਕਿ ਐਡੇ ਵੱਡੇ ਕਾਂਡ ਦੇ ਵਿੱਚ ਫਸੇ ਹੋਏ ਵਿਅਕਤੀ ਨੂੰ ਆਮ ਆਦਮੀ ਪਾਰਟੀ ਨੇ ਦੋ ਵਾਰ ਟਿਕਟ ਦਿੱਤੀ ਹੈ। ਇਹ ਮਾਮਲਾ ਦੋ ਹਜ਼ਾਰ ਤੇਰਾਂ ਦਾ ਹੈ।
ਤੇ ਇਸ ਮਾਮਲੇ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਲੋਕ ਸਭਾ ਲੜਾਈ ਖਡੂਰ ਸਾਹਿਬ ਤੋਂ ਮਨਜਿੰਦਰ ਸਿੰਘ ਲਾਲਪੁਰਾ ਨੂੰ ਆਮ ਆਦਮੀ ਪਾਰਟੀ ਨੇ, ਤੇ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਲੜਾਈ ਤੇ ਉਹ ਜਿੱਤ ਵੀ ਗਏ। ਪਤਾ ਨਹੀਂ ਕਿਹੋ ਜਿਹੇ ਹੀਰੇ ਤਲਾਸ਼ਣ ਗਏ ਸੀ ਕੇਜਰੀਵਾਲ ਹੁਣੀ, ਜਿਨ੍ਹਾਂ ਨੂੰ ਇਹ ਨਹੀਂ ਸੀ ਪਤਾ ਕਿ ਮਨਜਿੰਦਰ ਸਿੰਘ ਲਾਲਪੁਰਾ ਦੇ ਉੱਤੇ ਏਡੇ ਸੰਗੀਨ S T S T S C S T act ਵੀ ਲੱਗਿਆ ਹੋਇਆ ਹੈ, ਇਹੋ ਜਿਹੇ ਇਲਜ਼ਾਮ ਲੱਗੇ ਹੋਣ, ਚਾਰਜ ਫਰੇਮ ਹੋ ਚੁੱਕੇ ਸੀ ਉਸ ਸਮੇਂ ਤੱਕ। ਤਾਂ ਕੀ ਕੇਜਰੀਵਾਲ ਹੀਰੇ ਲੱਭਣ 'ਚ ਗਲਤੀ ਕਰ ਗਏ ਜਾਂ ਉਹਨਾਂ ਦੇ ਮੁਤਾਬਕ ਹੀਰੇ ਇਹੋ ਜਿਹੇ ਹੁੰਦੇ ਆ? ਜੇਕਰ ਮਨਜਿੰਦਰ ਸਿੰਘ ਲਾਲਪੁਰਾ ਤੇ ਲੱਗੇ ਮਾਮਲੇ ਦੀ ਗੱਲ ਕਰ ਲਈ ਜਾਵੇ ਤਾਂ ਇਹਦੇ ਵਿੱਚ ਉਹਨਾਂ ਦਾ ਜਿਹੜਾ ਕ੍ਰਾਈਮ ਰਿਕਾਰਡ ਆ ਬੜਾ ਸੰਗੀਨ ਹੈ। ਜੇ ਇਹਨੂੰ ਮੁੱਢਲੇ ਰੂਪ 'ਚ ਦੇਖਿਆ ਜਾਵੇ ਤਾਂ ਉਹਨਾਂ ਦਾ ਜਿਹੜਾ ਅਪਰਾਧਿਕ ਪਿਛੋਕੜ ਆ ਬੜਾ ਸੰਗੀਨ ਕਹਿ ਸਕਦੇ ਹਾਂ। ਜੇਕਰ ਕੁੱਲ ਮਿਲਾ ਕੇ ਉਹਨਾਂ ਦੇ ਇਸ ਸਮੇਂ ਕਈ ਕੇਸ ਚੱਲ ਰਹੇ ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ ਤੇ ਵੱਖ-ਵੱਖ ਪੁਲਿਸ ਥਾਣਿਆਂ ਦੇ ਵਿੱਚ ਇਹ ਕੇਸ ਦਰਜ ਨੇ। ਦੂਰ ਨਾ ਜਾਈਏ ਤਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜਾ ਇਹਨਾਂ ਦੇ ਉੱਤੇ ਐਫ ਆਈ ਆਰ ਨੰਬਰ ਉਣਹੱਤਰ ਬਟਾ ਦੋ ਹਜ਼ਾਰ ਤੇਰਾਂ ਥਾਣਾ ਜਿਹੜਾ ਤਰਨਤਾਰਨ ਦੇ ਵਿੱਚ ਦਰਜ ਹੋਈ ਸੀਗੀ, ਜਿਸ 'ਚ ਇਹਨਾਂ ਤੇ ਚਲਾਨ ਜਿਹੜਾ ਉਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਫਰੇਮ ਚਾਰਜਸ ਨੇ ਜਿਹੜਾ ਇਹਨਾਂ ਤੇ ਉਹ ਫਰੇਮ ਹੋ ਚੁੱਕੇ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਤੇ ਜਿਸ 'ਚ ਇਹਨਾਂ ਦੀ ਕਨਵਿਕਸ਼ਨ ਹੋਈ ਹੈ। ਹੁਣ ਇਸ ਮਾਮਲੇ ਦੇ ਵਿੱਚ ਇਹਨਾਂ ਨੂੰ ਸਜ਼ਾ ਜਿਹੜੀ ਆ ਉਹ ਸੁਣਾਈ ਗਈ ਹੈ। ਇਹ 'ਚ ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਪੰਜ ਸੌ ਛੇ, ਦੋ ਸੌ, ਤਿੰਨ ਸੌ ਤੇਈ ਤੇ ਤਿੰਨ ਸੌ ਚੁਰੰਜਾ ਲੱਗੀਆਂ ਨੇ, ਤੇ ਇਹਦੇ 'ਚ ਐਡੀਸ਼ਨਲ ਹੋਈ ਫਿਰ ਉਸ ਤੋਂ ਬਾਅਦ ਜਿਹੜਾ ਉਹ ਸੈਕਸ਼ਨ ਹੋਰ ਵੀ ਲੱਗੇ ਨੇ। ਤੇ ਇਸੇ ਤਰ੍ਹਾਂ ਨਾਲ ਹੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜਾ ਇੱਕ ਸੌ ਅਠਾਸੀ ਬਟੇ ਦੋ ਹਜ਼ਾਰ ਪੰਦਰਾਂ ਦੀ ਐਫ ਆਈ ਆਰ ਹੈ, ਇਹ ਵੀ ਪੁਲਿਸ ਥਾਣਾ ਸਦਰ ਤਰਨਤਾਰਨ ਦੇ ਅੰਦਰ ਹੈ। ਇਹਦੇ ਵਿੱਚ ਵੀ ਦੋ ਸੌ, ਤਿੰਨ ਸੌ ਤੇਈ, ਤਿੰਨ ਸੌ ਚੁਰੰਜਾ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਦੇ ਜਿਹੜੇ ਚਾਰਜ ਆ ਇਹਨਾਂ ਤੇ ਲੱਗੇ, ਪਰ ਇਹਦੇ ਚਾਰਜ ਹਾਲੇ ਤੱਕ ਫਰੇਮ ਜਿਹੜੇ ਆ ਉਹਨਾਂ ਤੇ ਨਹੀਂ ਹੋ ਸਕੇ। ਅੱਜ ਇਸ ਮਾਮਲੇ ਦੇ ਵਿੱਚ ਵੱਡਾ ਫੈਸਲਾ ਆ ਸਕਦਾ। ਮਾਨਯੋਗ ਅਦਾਲਤ ਮਨਜਿੰਦਰ ਸਿੰਘ ਲਾਲਪੁਰਾ ਜਿਹੜੇ ਨੇਗੇ ਇਹਨਾਂ ਦੇ ਉੱਤੇ ਇਹਨਾਂ ਨੂੰ ਸਜ਼ਾ ਸੁਣਾ ਸਕਦੀ ਹੈ। ਜੇਕਰ ਤਿੰਨ ਸੌ ਚੁਰੰਜਾ ਦੀ ਗੱਲ ਕਰ ਲਈ ਜਾਏ ਤਾਂ ਤਿੰਨ ਸੌ ਚੁਰੰਜਾ ਜਿਹੜਾ ਉਹ ਕਿਸੇ ਔਰਤ ਦੇ ਨਾਲ, ਕਿਸੇ ਫੀਮੇਲ ਦੇ ਨਾਲ ਜਿਹੜਾ ਉਹ ਦੁਰਵਿਵਹਾਰ ਕਰਨ, ਉਹਨੂੰ ਜਿਨਸੀ ਤੌਰ ਤੇ ਤੰਗ ਪਰੇਸ਼ਾਨ ਕਰਨ ਦਾ ਮਾਮਲਾ ਹੈ, ਤੇ ਇਹਦੇ ਵਿੱਚ ਘੱਟੋ ਘੱਟ ਜਿਹੜੀ ਸਜ਼ਾ ਉਹ ਤਿੰਨ ਸਾਲ ਦੀ ਹੈ, ਤੇ ਇਹ ਇੱਕ ਕਾਫੀ ਗੰਭੀਰ ਅਪਰਾਧ ਦੀ ਸ਼੍ਰੇਣੀ ਦੇ ਵਿੱਚ ਆਉਂਦਾ ਹੈ, ਔਰਤਾਂ ਦੇ ਵਿਰੁੱਧ ਹੋਣ ਵਾਲੇ ਅਪਰਾਧਾਂ ਦੇ ਵਿੱਚ ਜੇਕਰ ਇਸ ਨੂੰ ਦੇਖਿਆ ਜਾਵੇ ਤਾਂ। ਮਨਜਿੰਦਰ ਸਿੰਘ ਲਾਲਪੁਰਾ ਜੇਕਰ ਸਜ਼ਾ ਹੋ ਜਾਂਦੀ ਆ ਉਹਨਾਂ ਨੂੰ, ਕਿਉਂਕਿ ਉਹਨਾਂ ਤੇ ਹੋਰ ਵੀ ਸਜ਼ਾਵਾਂ ਹੋਣਗੀਆਂ, ਕਿਉਂਕਿ ਬਾਕੀ ਐਕਟ ਜਿਹੜੇ ਆ ਉਹ ਵੀ ਕੰਮ ਕਰਨਗੇ। ਜੇ ਤਿੰਨ ਸਾਲ ਦੀ ਸਜ਼ਾ ਤਿੰਨ ਸੌ ਚੁਰੰਜਾ ਦੇ ਵਿੱਚ ਹੋ ਜਾਂਦੀ ਹੈ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਉਹਨਾਂ ਦੀ ਕੁਰਸੀ ਜਾਣੀ ਤੈਅ ਹੈ ਤੇ ਜਿਸ ਨੂੰ ਰੋਕਿਆ ਨਹੀਂ ਜਾ ਸਕਦਾ, ਤੇ ਤਰਨਤਾਰਨ ਦੇ ਨਾਲ ਨਾਲ ਖਡੂਰ ਸਾਹਿਬ ਦੀ ਜ਼ਿਮਨੀ ਚੋਣ ਵੀ ਹੋਣੀ ਤੈਅ ਹੈ ਜਿਹੜੀ ਉਹ ਹੋ ਸਕਦੀ ਹੈ। ਇਸੇ ਨਾਲ ਹੀ ਡਾਕਟਰ ਸੁੱਖੀ ਵਾਲੀ ਬੰਗਾ ਵਾਲੀ ਸੀਟ ਦੇ ਉੱਤੇ ਵੀ ਰੌਲਾ ਹੈ ਕਿ ਉਹ ਵੀ ਸੀਟ ਜਿਹੜੀ ਹੈ ਉੱਤੇ ਵੀ ਜ਼ਿਮਨੀ ਚੋਣ ਹੋ ਸਕਦੀ ਹੈ, ਕਿਉਂਕਿ ਇਹਦਾ ਫੈਸਲਾ ਸਪੀਕਰ ਦੇ ਹੱਥ 'ਚ ਹੈ।